ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਸੁੰਦਰ ਸ਼ਾਮ ਅਰੋੜਾ, ਸਾਬਕਾ ਕੈਬਨਿਟ ਮੰਤਰੀ ਪੰਜਾਬ। ਅੱਜ ਮੈਨੂੰ ਸਪੈਸ਼ਲ ਲਾਈਵ ਹੋਣਾ ਪੈ ਰਿਹਾ। ਕੋਈ ਗੱਲ ਹੀ ਮੇਰੇ ਨੋਟਿਸ 'ਚ ਐਸੀ ਆਈ ਕਿ ਅੱਜ ਮੈਨੂੰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਤੇ ਹੋਰਾਂ ਮੈਂਬਰਾਂ ਨੇ ਹੁਣੇ ਹੀ ਮੇਰੇ ਨਾਲ ਗੱਲ ਸਾਂਝੀ ਕੀਤੀ ਕਿ ਅੱਜ ਅਸੀਂ ਲੋਕਲ ਵਿਧਾਇਕ ਨੂੰ ਮਿਲਣ ਗਏ ਸੀ ਤਾਂ ਉਹਨਾਂ ਨੇ ਸਪੀਕਰ ਔਨ ਕਰਕੇ ਡਿਪਟੀ ਸਪੀਕਰ ਸਾਹਿਬ ਸ਼੍ਰੀ ਰੋੜੀ ਜੀ ਨਾਲ ਗੱਲ ਕੀਤੀ। ਤੇ ਜਦੋਂ ਇਸ ਮੁੱਦੇ ਤੇ ਗੱਲ ਕੀਤੀ ਗਈ, ਜਿਹੜੀ ਚਰਚਾ ਚੱਲ ਰਹੀ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾ ਰਿਹਾ, ਹੁਸ਼ਿਆਰਪੁਰ ਦੇ ਗੜਸ਼ੰਕਰ ਤਹਿਸੀਲ ਨੂੰ ਜਾਂ ਗੜਸ਼ੰਕਰ ਦਾ ਕੁਝ ਹਿੱਸਾ ਉਹਦੇ ਵਿੱਚ ਪਾ ਕੇ ਹੁਸ਼ਿਆਰਪੁਰ ਨੂੰ ਛੋਟਾ ਕਰਕੇ, ਉਹਦੇ ਸਬੰਧ ਦੇ ਵਿੱਚ ਜਦੋਂ ਬਾਰ ਐਸੋਸੀਏਸ਼ਨ ਦੇ ਲੋਕ ਉਹਨਾਂ ਨੂੰ ਮਿਲੇ ਤਾਂ ਉਹਨਾਂ ਨੇ ਸਪੀਕਰ ਔਨ ਕਰਕੇ ਡਿਪਟੀ ਸਪੀਕਰ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ, ਇਹਦਾ ਹੁਣ ਕੀ ਕਰਨਾ, ਇਹ ਤਾਂ ਹੋ ਚੁੱਕਾ ਹੈ। ਇਹ ਬੜੀ ਜਿਹੜੀ ਗੱਲ ਸੀ, ਉਹਨਾਂ ਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਮਹਿਸੂਸ ਹੋਈ ਤੇ ਉਹਨਾਂ ਨੇ ਮੇਰੇ ਨਾਲ ਗੱਲ ਸ਼ੇਅਰ ਕੀਤੀ। ਅੱਜ ਮੈਨੂੰ ਲਾਈਵ ਹੋਣਾ ਪੈ ਰਿਹਾ। ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ ਬਹੁਤ ਅੱਛੀ ਗੱਲ ਹੈ, ਬਣਾਉਣਾ ਚਾਹੀਦਾ, ਪਰ ਇਹਦੀ ਸ਼ਰਤ ਤੇ ਨਹੀਂ ਕਿ ਹੁਸ਼ਿਆਰਪੁਰ ਨੂੰ ਛੋਟਾ ਕੀਤਾ ਜਾਵੇ ਔਰ ਗੜਸ਼ੰਕਰ ਨੂੰ ਵਿੱਚੋਂ ਕੱਟ ਕੇ ਹੁਸ਼ਿਆਰਪੁਰ ਨਾਲੋਂ ਉਧਰ ਲਗਾਇਆ ਜਾਵੇ। ਇਹ ਸਾਨੂੰ ਮਨਜ਼ੂਰ ਨਹੀਂ। ਔਰ ਜਿੱਥੇ ਤੱਕ ਗੜਸ਼ੰਕਰ ਦੇ ਲੋਕਾਂ ਦਾ ਸਵਾਲ ਹੈ, ਉਹ ਵੀ ਹੁਸ਼ਿਆਰਪੁਰ ਨਾਲ ਜੁੜੇ ਰਹਿਣਾ ਚਾਹੁੰਦੇ ਨੇ। ਮੇਰੀ ਕਾਫੀ ਲੋਕਾਂ ਦੇ ਨਾਲ ਮਾਲਪੁਰ ਗੜਸ਼ੰਕਰ 'ਚ ਗੱਲ ਹੋਈ, ਉਹਨਾਂ ਨੇ ਕਿਹਾ ਕਿ ਅਸੀਂ ਹੁਸ਼ਿਆਰਪੁਰ ਨਾਲ ਰਹਿਣਾ ਚਾਹੁੰਦੇ ਹਾਂ। ਤਾਂ ਮੇਰੀ ਬੇਨਤੀ ਹੈ ਕਿ ਤੁਸੀਂ ਅਗਰ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ ਚਾਹੁੰਦੇ ਹੋ ਤਾਂ ਬਣਾਓ, ਉਹ ਕੋਈ ਮਾੜੀ ਗੱਲ ਨਹੀਂ, ਲੇਕਿਨ ਹੁਸ਼ਿਆਰਪੁਰ ਨੂੰ ਜਿਹੜਾ ਛੋਟਾ ਕਰਨਾ ਇਹ ਜਾਇਜ਼ ਗੱਲ ਨਹੀਂ ਹੈ। ਔਰ ਸਾਡਾ ਜਿਹੜਾ ਡਿਸਟ੍ਰਿਕਟ ਹੈ ਬਹੁਤ ਸਹੀ ਚੱਲ ਰਿਹਾ, ਲੋਕਾਂ ਨੂੰ ਇੱਥੇ ਕੋਈ ਪ੍ਰੋਬਲਮ ਨਹੀਂ ਹੈਗੀ, ਲੋਕਾਂ ਦੀ ਆਵਾਜ਼ ਦੇ ਖਿਲਾਫ ਨਹੀਂ ਜਾਣਾ ਚਾਹੀਦਾ। ਤੇ ਮੇਰੀ ਇਹ ਬੇਨਤੀ ਹੈ ਕਿ ਇਸ ਨੂੰ ਛੋਟਾ ਨਾ ਕੀਤਾ ਜਾਵੇ, ਗੜਸ਼ੰਕਰ ਜਿਹੜਾ ਹੈਗਾ ਉਹਨੂੰ ਹੁਸ਼ਿਆਰਪੁਰ ਵਿੱਚ ਹੀ ਰਹਿਣ ਦਿੱਤਾ ਜਾਵੇ। ਗਵਰਨਮੈਂਟ ਕੋਲ ਹੋਰ ਬਹੁਤ ਪ੍ਰਪੋਜ਼ਲ ਹੁੰਦੀਆਂ ਨੇ, ਉਹ ਕਿੱਦਾਂ ਕਰਨਾ ਚਾਹੁੰਦੇ ਨੇ, ਕੁਝ ਰੋਪੜ ਦਾ ਹਿੱਸਾ ਲੈ ਲੈਣ ਜਾਂ ਕੁਝ ਵੀ ਕਰ ਲੈਣ, ਲੇਕਿਨ ਹੁਸ਼ਿਆਰਪੁਰ ਨੂੰ ਨਾ ਛੋਟਾ ਕੀਤਾ ਜਾਵੇ। ਮੇਰੀ ਇਹੀ ਬੇਨਤੀ ਹੈ। ਅਗਰ ਹੁਸ਼ਿਆਰਪੁਰ ਦਾ ਕੋਈ ਹਿੱਸਾ ਸਾਡੇ ਨਾਲੋਂ ਲਾ ਉਤਾਰਿਆ ਜਾਂਦਾ ਜਾਂ ਕੱਟਿਆ ਜਾਂਦਾ ਗੜਸ਼ੰਕਰ ਵਗੈਰਾ, ਜਿਹੜਾ ਕਿ ਸਾਡੇ ਸਾਨੂੰ ਬਰਦਾਸ਼ਤ ਨਹੀਂ ਹੋਏਗਾ। ਮੇਰੀ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਗੜਸ਼ੰਕਰ ਉਹਨੂੰ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਓ, ਲੇਕਿਨ ਹੁਸ਼ਿਆਰਪੁਰ ਨੂੰ ਛੋਟਾ ਕਰਕੇ ਨਹੀਂ, ਗੜਸ਼ੰਕਰ ਨੂੰ ਹੁਸ਼ਿਆਰਪੁਰ ਦੇ ਵਿੱਚ ਹੀ ਰਹਿਣ ਦਿੱਤਾ ਜਾਵੇ। ਧੰਨਵਾਦ, ਜੈ ਹਿੰਦ।